ਉਨਾਹਠ ਲੱਖ ਪਤੀ, ਜੇਕਰ ਆਪਾਂ ਟੋਟਲ ਦੋ ਸਾਲਾਂ ਦੀ ਗੱਲ ਕਰੀਏ, ਜਿਸ ਦਿਨ ਦੇ ਅਸੀਂ ਮਲੇਰਕੋਟਲੇ ਆਏ ਗਿਆਰਾਂ ਲੱਖ ਪਤੀ ਹੋ ਗਏ ਤੇ ਰਾਤ ਹੀ ਇੱਕ ਪ੍ਰਾਈਜ਼ ਲੱਗ ਕੇ ਹਟਿਆ ਜੀ, ਡੇਢ ਸੌ ਤੋਂ ਪਲੱਸ ਕਰੋੜਪਤੀ ਬਣ ਚੁੱਕਿਆ, ਇੱਕ ਹਜ਼ਾਰ ਤੋਂ ਪਲੱਸ ਲੱਖਪਤੀ ਬਣ ਰਿਹਾ।
ਹੂੰ ਅੱਛਾ। ਅੱਛਾ
ਮੈਂ ਲੋਕਾਂ ਲਈ ਵੀ ਲੱਕੀ ਹਾਂ ਤੇ ਆਪਣੇ ਲਈ ਵੀ ਲੱਕੀ ਹਾਂ ਜੀ, ਕਿਉਂਕਿ ਲੋਕ ਲੱਖਪਤੀ ਬਣਦੇ ਨੇ, ਮੈਂ ਹਜ਼ਾਰਪਤੀ ਤਾਂ ਬਣਦਾ ਹੀ ਹਾਂ ਨਾਲ, ਹਨਾ।
ਅੱਛਾ, ਬਿਲਕੁਲ ਬਿਲਕੁਲ।
ਤੇ
ਮਤਲਬ ਇਹ ਛੋਟੀ ਜਿਹੀ ਲਾਟਰੀ ਤੁਹਾਨੂੰ ਲੱਖਪਤੀ ਬਣਾ ਸਕਦੀ ਹੈ।
ਕਰੋੜਪਤੀ ਜੀ, ਤਿੰਨ ਕਰੋੜ ਦਾ ਪ੍ਰਾਈਜ਼ ਹੈ ਇਹਦਾ, ਗਰੰਟਡ ਪ੍ਰਾਈਜ਼ ਹੈ ਜੋ ਪਬਲਿਕ ਦੇ ਵਿੱਚ ਨਿਕਲਣਾ ਹੀ ਨਿਕਲਣਾ।
ਹੂੰ।
ਸੱਤ ਕਰੋੜ ਦਾ ਇਨਾਮ ਆ ਰੱਖੜੀ ਬੰਪਰ ਦੇ ਵਿੱਚ, ਇਤਿਹਾਸ ਦੇ ਵਿੱਚ ਪਹਿਲੀ ਵਾਰ ਸੱਤ ਕਰੋੜ ਦਾ ਇਨਾਮ ਆਇਆ।
ਤੇ ਅੱਧੇ ਲੋਕ ਤਾਂ ਇਹ ਕਹੀ ਜਾਂਦੇ ਤੁਸੀਂ ਭਰਮਾਉਂਦੇ ਪਏ ਬਹੁਤ ਜ਼ਿਆਦਾ, ਵੀ ਕੋਈ ਕੁੰਡਲੀ ਕੁੰਡਲੀ ਨਹੀਂ ਤੁਹਾਨੂੰ ਦੇਖਣੀ ਆਉਂਦੀ, ਬਸ ਐਵੇਂ ਹੀ ਹੈ।
ਨਹੀਂ ਨਹੀਂ, ਆਲ ਵਰਲਡ ਦੇ ਵਿੱਚੋਂ ਮੇਰੇ ਕੋਲ ਲੋਕ ਆ ਰਹੇ ਨੇ, ਕੈਨੇਡਾ ਅਮਰੀਕਾ ਤੋਂ ਲੈ ਕੇ ਸਪੈਸ਼ਲ ਟਿਕਟ ਕਰਾ ਕੇ ਪੰਡਤ ਲਾਟਰੀ ਮਲੇਰਕੋਟਲਾ ਤੇ। ਪੰਡਤ ਲਾਟਰੀ ਮਲੇਰਕੋਟਲਾ ਨੂੰ ਦੋ ਮਹੀਨੇ ਹੋਏ ਨੇ ਜੀ ਹਲੇ, ਤੇ ਗਿਆਰਾਂ ਲੱਖ ਪਤੀ ਬਣ ਗਏ। ਹੁਣ ਦੱਸੋ ਮੈਂ ਭਰਮਾ ਰਿਹਾ ਜਾਂ ਕੀ? ਜਿਹੜਾ ਰਥ ਯਾਤਰਾ ਬੰਪਰ ਆ, ਇਹ ਲੱਗਣਾ ਵੀ ਕੁੰਭ ਨੂੰ ਆ ਤੇ ਲੱਗਣਾ ਵੀ ਪੰਡਤ ਲਾਟਰੀ ਕੋਲ।
ਅੱਛਾ ਅੱਛਾ, ਕੁੰਭ ਪੱਕਾ ਕੁੰਭ ਰਾਸ਼ੀ ਨੂੰ ਲੱਗਣਾ।
ਦੇਖੋ ਜੀ, ਮੈਂ ਝੂਠ ਬੋਲ ਦੂੰਗਾ, ਤੁਹਾਨੂੰ ਕਹਿ ਦੂੰ ਔਨ ਰਿਕਾਰਡ ਕੈਮਰੇ ਤੇ ਆ, ਪਿਛਲੀਆਂ ਵੀਡੀਓ ਵੀ ਕੱਢ ਕੇ ਦੇਖ ਲਓ। ਇੱਕ ਸੀਰੀਜ਼ ਦੀ ਦਸ ਹਜ਼ਾਰ ਟਿਕਟਾਂ, ਟੋਟਲ ਚਾਲੀ ਹਜ਼ਾਰ ਟਿਕਟ ਦੇ ਵਿੱਚੋਂ ਨਾਮ ਨਿਕਲਣ ਜਾ ਰਿਹਾ।
ਹੂੰ
ਇਨਾਮ ਲੱਗਣ ਦੇ ਚਾਂਸ ਜ਼ਿਆਦਾ ਨੇ ਤੇ ਇਸ ਵਾਰ ਕੁੰਭ ਰਾਸ਼ੀ ਲਈ ਸਪੈਸ਼ਲੀ ਹੁਣ ਦੋ ਮਹੀਨੇ ਗਿਆਰਾਂ ਲੱਖ ਪਤੀ ਬਣਾਏ ਨੇ, ਕਿਸੇ ਲਾਟਰੀ ਵਾਲੇ ਕੋਲ ਗਿਆਰਾਂ ਲੱਖ ਪਤੀ ਦੋ ਮਹੀਨੇ 'ਚ ਨਹੀਂ ਬਣੇ।
ਦੇਖ ਸਕਦੇ ਹੋ ਪੰਡਤ ਲਾਟਰੀ ਵਾਲੇ ਦੇ ਸਟੋਰ ਤੋਂ ਇਹਨਾਂ ਨੇ ਲਾਟਰੀ ਲਿੱਤੀ ਸੀ ਤੇ ਇਹਨਾਂ ਦਾ ਇਨਾਮ ਨਿਕਲ ਚੁੱਕਾ। ਕਦੋਂ ਲਿੱਤੀ ਸੀ ਲਾਟਰੀ ਤੁਸੀਂ?
ਕੱਲ੍ਹ ਲਈ ਸੀਗੀ।
ਅੱਛਾ, ਕੱਲ ਲਿੱਤੀ ਤੇ ਅੱਜ ਇਨਾਮ ਨਿਕਲ ਗਿਆ, ਕੱਲ ਹੀ ਨਿਕਲ ਗਿਆ।
ਨਹੀਂ, ਕੱਲ੍ਹ ਹੀ ਨਿਕਲਿਆ ਜੀ ਕੱਲ੍ਹ, ਹਾਂਜੀ, ਛੇ ਵਜੇ।
ਅਰੇ ਵਾਹ ਜੀ ਵਾਹ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਸੋ ਬਹੁਤ ਨਾਮ ਸੁਣਿਆ ਸੀ ਕਿ ਲੱਖਪਤੀ ਬਣਾਉਣ ਵਾਲੀ ਮਸ਼ੀਨ, ਉਹ ਕਿਹੜੀ ਮਸ਼ੀਨ ਹੈ? ਅਸੀਂ ਪੰਡਤ ਲਾਟਰੀ ਵਾਲਾ, ਸੋ ਉੱਥੇ ਪਹੁੰਚੇ ਹਾਂ। ਸੋ ਸੁਣਦੇ ਹਾਂ ਕਿ ਕਿੰਨੇ ਕੁ ਲੋਕਾਂ ਨੂੰ ਇਹ ਲੱਖਪਤੀ ਬਣਾ ਚੁੱਕੇ ਹੈ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਾਨੂੰ ਕਵਰ ਕਰਨ ਆਏ ਹੋ ਲੁਧਿਆਣੇ ਤੋਂ ਚੱਲ ਕੇ ਮਲੇਰਕੋਟਲੇ।
ਹੂੰ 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 ਮੈਂ ਸੁਣਿਆ ਬੜੇ ਲੱਖਪਤੀ ਬਣਾਈ ਜਾਂਦੇ ਹੋ ਤੁਸੀਂ।
ਹਾਲ ਚਾਲ ਠੀਕ ਹੈ, ਬਾਕੀ ਪਰਮਾਤਮਾ ਦੀ ਕਿਰਪਾ। ਦੱਸੋ ਕੀ ਸੇਵਾ। ਲੱਖਪਤੀ ਅਸੀਂ ਨਹੀਂ ਬਣਾ ਰਹੇ, ਪਰਮਾਤਮਾ ਦੀ ਕਿਰਪਾ ਨਾਲ ਲੋਕ ਬਣ ਰਹੇ ਨੇ, ਅਸੀਂ ਤਾਂ ਇੱਕ ਜਰੀਆ ਬਣੇ ਹੋਏ ਹਾਂ, ਠੀਕ ਹੈ।
ਅੱਛਾ
ਬਸ ਇਹ ਵੀ ਸਾਡੇ ਹੱਥ ਦੇ ਨਾਲ ਟਿਕਟ ਦਿੱਤੀ ਚ ਇਨਾਮ ਲੱਗਦਾ, ਇਹ ਚਾਹੇ ਮੇਰੇ ਹੱਥ ਰਸ ਲਾ ਲਓ, ਚਾਹੇ ਜੋ ਮੈਂ ਕੁੰਡਲੀ ਬਣਾ ਕੇ ਟਿਕਟ ਦੇਣਾ ਕਸਟਮਰ ਨੂੰ ਉਹਦੇ ਹਿਸਾਬ ਨਾਲ ਲਾ ਲਓ।
ਅੱਛਾ, ਤੁਸੀਂ ਲੋਕਾਂ ਲਈ ਲੱਕੀ ਹੋ?
ਮੈਂ ਲੋਕਾਂ ਲਈ ਵੀ ਲੱਕੀ ਹਾਂ ਤੇ ਆਪਣੇ ਲਈ ਵੀ ਲੱਕੀ ਹਾਂ ਜੀ, ਕਿਉਂਕਿ ਲੋਕ ਲੱਖਪਤੀ ਬਣਦੇ ਨੇ, ਮੈਂ ਹਜ਼ਾਰਪਤੀ ਤਾਂ ਬਣਦਾ ਹੀ ਹਾਂ ਨਾਲ, ਹਨਾ।
ਅੱਛਾ, ਬਿਲਕੁਲ ਬਿਲਕੁਲ। ਤੇ ਹੁਣ ਤੱਕ ਕਿੰਨੇ ਕੁ ਲੱਖਪਤੀ ਬਣ ਗਏ?
ਇਹ ਚੀਜ਼ ਹੈ। ਦੇਖੋ ਜੀ, ਟੋਟਲ ਗੱਲ ਕਰੀਏ ਤਾਂ ਉਨਾਹਠ ਲੱਖ ਪਤੀ, ਜੇਕਰ ਆਪਾਂ ਟੋਟਲ ਦੋ ਸਾਲਾਂ ਦੀ ਗੱਲ ਕਰੀਏ, ਜਿਹਦੇ ਵਿੱਚ ਅਮਰਗੜ੍ਹ ਵੀ ਬ੍ਰਾਂਚ ਆਉਂਦੀ ਹੈ, ਸਾਡਾ ਲੁਧਿਆਣਾ ਬ੍ਰਾਂਚ ਵੀ ਆਉਂਦੀ ਹੈ ਨਾ।
ਹੂੰ ਹੂੰ ਹੂੰ
ਤੇ ਜੇਕਰ ਆਪਾਂ ਆਹ ਮਹੀਨੇ ਜਿਸ ਦਿਨ ਦੇ ਅਸੀਂ ਮਲੇਰਕੋਟਲੇ ਆਏ ਗਿਆਰਾਂ ਲੱਖ ਪਤੀ ਹੋ ਗਏ ਤੇ ਰਾਤ ਹੀ ਇੱਕ ਪ੍ਰਾਈਜ਼ ਲੱਗ ਕੇ ਹਟਿਆ ਜੀ ਛੇ ਵਜੇ ਪਚਵੰਜਾ ਅੱਠ ਸੌ ਸਤਾਨਵੇਂ ਨੰਬਰ ਦੋ ਲੱਖ ਪੱਚੀ ਹਜ਼ਾਰ ਦਾ, ਠੀਕ ਹੈ ਜੀ।
ਅੱਛਾ ਅੱਛਾ,
ਤੇ ਹੁਣ ਹੋਰ ਵੀ ਅਨੇਕਾਂ ਨਾਮ ਆਉਣਗੇ, ਇਹ ਯਾਨੀ ਡੇਲੀ ਟਿਕਟ ਚੋਂ ਲੱਗਣਾ।
ਮਤਲਬ ਇਹ ਛੋਟੀ ਜਿਹੀ ਲਾਟਰੀ ਤੁਹਾਨੂੰ ਲੱਖਪਤੀ ਬਣਾ ਸਕਦੀ ਹੈ, ਕਰੋੜਪਤੀ, ਬਿਲਕੁਲ ਕਰੋੜਪਤੀ ਬਣਾ ਸਕਦੀ ਹੈ।
ਕਰੋੜਪਤੀ ਜੀ, ਇਹ ਸੈਕੰਡ ਪ੍ਰਾਈਜ਼ ਲੱਗਿਆ, ਪਰ ਇਹਦਾ ਫਸਟ ਪ੍ਰਾਈਜ਼ ਹੈ ਜਿਹੜਾ ਉਹ ਇੱਕ ਕਰੋੜ ਦਾ, ਇਹ ਸੈਕੰਡ ਪ੍ਰਾਈਜ਼ ਲੱਗਿਆ ਦੋ ਲੱਖ ਪੱਚੀ ਹਜ਼ਾਰ ਦਾ, ਪੱਚੀ ਸੀਰੀਜ਼ 'ਚ।
ਹੂੰ ਅੱਛਾ, ਤੇ ਇਸ ਵਾਰ ਕਿਹੜਾ ਕੁਝ ਨਵਾਂ ਲੈ ਕੇ ਆਏ ਹੋ ਤੁਸੀਂ?
ਹਾਂਜੀ ਮੈਡਮ, ਨਵਾਂ ਤਾਂ ਦੇਖੋ ਜੀ, ਹੁਣ ਪਹਿਲੀ ਵਾਰ ਆਪਣੇ ਆਇਆ ਲੋਟਰੀ ਦੁਨੀਆ ਦੇ ਵਿੱਚ ਰਥ ਯਾਤਰਾ ਬੰਪਰ।
ਹੂੰ
ਪਹਿਲਾਂ ਇਹ ਬਾਹਰਲੀ ਸਟੇਟ ਦੀ ਟਿਕਟ ਆ, ਨਾਗਾਲੈਂਡ ਸਟੇਟ ਦੀ ਹੈਗੀ, ਪਰ ਡੀਅਰ ਕੰਪਨੀ ਨੇ ਪਹਿਲਾਂ ਸਾਊਥ ਕੰਨੀ ਜ਼ਿਆਦਾ ਹੀ ਡਰਾਅ ਨਿਕਲਦਾ ਸੀ, ਪਰ ਇਸ ਵਾਰ ਪੰਜਾਬ ਸਰਕਾਰ ਨੇ ਵੀ ਇਹ ਪੇਸ਼ ਕੀਤਾ।
ਜੀ।
ਤਿੰਨ ਕਰੋੜ ਦਾ ਪ੍ਰਾਈਜ਼ ਹੈ ਇਹਦਾ, ਗਰੰਟਡ ਪ੍ਰਾਈਜ਼ ਹੈ ਜੋ ਪਬਲਿਕ ਦੇ ਵਿੱਚ ਨਿਕਲਣਾ ਹੀ ਨਿਕਲਣਾ।
ਹੂੰ
ਇਸ ਤੋਂ ਇਲਾਵਾ ਜੀ ਇਹਦੇ ਵਿੱਚ ਦਸ ਦਸ ਲੱਖ ਦੇ ਪੰਜ ਪ੍ਰਾਈਜ਼ ਨੇ ਤੇ ਪੰਜ ਪੰਜ ਲੱਖ ਦੇ ਪੰਜ ਪ੍ਰਾਈਜ਼ ਨੇ, ਨੌ ਨੌ ਹਜ਼ਾਰ ਦੇ ਨੇ, ਸੱਤ ਹਜ਼ਾਰ ਦੇ, ਤਿੰਨ ਹਜ਼ਾਰ ਦੇ, ਹਜ਼ਾਰ ਦੇ, ਤੇ ਉੱਨੀ ਜੁਲਾਈ ਦਾ ਡਰਾਅ ਮੈਡਮ, ਠੀਕ ਹੈ ਜੀ।
ਹੂੰ ਠੀਕ ਹੈ ਠੀਕ ਹੈ। ਤੇ ਰੱਖੜੀ ਬੰਪਰ ਦੇ ਵਿੱਚ ਵੀ ਕੀ ਲੈ ਕੇ ਆਏ ਹੋ?
ਰੱਖੜੀ ਬੰਪਰ ਦੇ ਵਿੱਚ ਜੀ ਸੱਤ ਕਰੋੜ ਦਾ ਇਨਾਮ ਆ ਰੱਖੜੀ ਬੰਪਰ ਦੇ ਵਿੱਚ, ਇਤਿਹਾਸ ਦੇ ਵਿੱਚ ਪਹਿਲੀ ਵਾਰ ਸੱਤ ਕਰੋੜ ਦਾ ਇਨਾਮ ਆਇਆ।
ਅੱਛਾ।
ਜਾਂ ਪਹਿਲਾਂ ਆਇਆ ਸੀ ਆਪਣੇ ਲੋਹੜੀ ਟਾਈਮ ਦਸ ਕਰੋੜ ਲੋਹੜੀ ਦੇ ਵਿੱਚ, ਰੱਖੜੀ ਦੇ ਵਿੱਚ ਸੱਤ ਕਰੋੜ ਪਹਿਲੀ ਵਾਰ ਆਇਆ ਤੇ ਦੀਵਾਲੀ ਤੇ ਇਦੋਂ ਵੱਡਾ ਧਮਾਕਾ ਕਰਨ ਜਾ ਰਹੇ।
ਹੂੰ ਮਤਲਬ ਹੁਣ ਭੈਣ ਭੈਣਾਂ ਭਰਾ ਇੱਕ ਦੂਜੇ ਨੂੰ ਆ ਗਿਫਟ ਕਰ ਸਕਦੇ ਆ।
ਦੇਖੋ ਜੀ, ਤੁਸੀਂ ਰੱਖੜੀ ਬਣਾਉਣੇ ਹੋ ਆਪਣੀ ਭੈਣ ਤੋਂ, ਠੀਕ ਹੈ, ਉਹਨਾਂ ਨੂੰ ਸ਼ਗਨ ਦੇਣਾ ਤਾਂ ਇੱਕ ਟਿਕਟ ਤੁਸੀਂ ਨਾਲ ਪੰਡਤ ਲਾਟਰੀ ਮਲੇਰਕੋਟਲਾ ਤੋਂ ਖਰੀਦ ਕੇ ਰੱਖੜੀ ਬੰਪਰ ਦੀ ਦੋ, ਇਹ ਨਹੀਂ ਪਤਾ ਤੁਸੀਂ ਆਪਣੀ ਭੈਣ ਨੂੰ ਸੱਤ ਕਰੋੜ ਦਾ ਸ਼ਗਨ ਦੇ ਦਿਓ, ਠੀਕ ਹੈ ਜੀ।
ਹੂੰ ਹੂੰ ਬਿਲਕੁਲ, ਕੀ ਪਤਾ ਉਹਨਾਂ ਦੀ ਕਿਸਮਤ ਕੰਮ ਕਰ ਜੇ।
ਹਾਂਜੀ ਹਾਂ, ਤੇ ਇਸ ਤੋਂ ਇਲਾਵਾ ਮੈਡਮ ਇਹਦੇ ਵਿੱਚ ਵੀਹ ਵੀਹ ਲੱਖ ਦੇ ਪ੍ਰਾਈਜ਼ ਵੀ ਨੇ, ਪੰਜ ਦਸ ਦਸ ਲੱਖ ਦੇ ਪੰਜ ਪ੍ਰਾਈਜ਼ ਨੇ, ਪੰਜ ਪੰਜ ਲੱਖ ਦੇ ਪ੍ਰਾਈਜ਼ ਨੇ ਤੇ ਹੋਰ ਵੀ ਹਜ਼ਾਰਾਂ ਦੇ ਇਨਾਮ ਨੇ। ਟੋਟਲ ਗੱਲ ਕਰੀਏ ਇਕਵੰਜਾ ਹਜ਼ਾਰ ਛੇ ਸੌ ਸੋਲਾਂ ਕਸਟਮਰ ਨੂੰ ਇਨਾਮ ਮਿਲਣੇ। ਹਾਂਜੀ,
ਹੂੰ ਤੇ ਲੋਕ ਲੋਕ ਕਹਿ ਰਹੇ ਨੇ, ਅੱਧੇ ਲੋਕ ਤਾਂ ਇਹ ਕਹੀ ਜਾਂਦੇ ਤੁਸੀਂ ਭਰਮਾਉਂਦੇ ਪਏ ਬਹੁਤ ਜ਼ਿਆਦਾ, ਵੀ ਕੋਈ ਕੁੰਡਲੀ ਕੁੰਡਲੀ ਨਹੀਂ ਤੁਹਾਨੂੰ ਦੇਖਣੀ ਆਉਂਦੀ, ਬਸ ਐਵੇਂ ਹੀ ਹੈ।
ਨਹੀਂ ਨਹੀਂ ਭਰਮਾ ਜੇ ਅਸੀਂ ਭਰਮਾਉਂਦੇ ਹੋਈਏ, ਇੱਕ ਨੂੰ ਭਰਮਾ ਲਾਂਗੇ, ਦੋ ਨੂੰ ਭਰਮਾ ਲਾਂਗੇ, ਠੀਕ ਹੈ, ਸਾਰੀ ਦੁਨੀਆ ਨੂੰ ਥੋੜ੍ਹਾ ਭਰਮਾ ਲਾਂਗੇ ਜੀ।
ਹੂੰ
ਆਲ ਵਰਲਡ ਦੇ ਵਿੱਚੋਂ ਮੇਰੇ ਕੋਲ ਲੋਕ ਆ ਰਹੇ ਨੇ, ਕੈਨੇਡਾ ਅਮਰੀਕਾ ਤੋਂ ਲੈ ਕੇ ਸਪੈਸ਼ਲ ਟਿਕਟ ਕਰਾ ਕੇ ਪੰਡਤ ਲਾਟਰੀ ਮਲੇਰਕੋਟਲਾ ਤੇ ਮੇਰੇ ਕੋਲ ਟਿਕਟ ਪਾਉਣ ਆਉਂਦੇ, ਠੀਕ ਹੈ।
ਅੱਛਾ।
ਬਾਕੀ ਹੁਣ ਤੁਸੀਂ ਦੇਖਿਆ ਹੋਣਾ ਬਾਹਰੋਂ ਕਿੰਨੀ ਕਿੰਨੀ ਦੁਨੀਆ ਕਿੱਥੋਂ ਕਿੱਥੋਂ ਆ ਰਹੀ ਹੈ ਨਾ।
ਹੂੰ
ਜੇ ਇਹਨਾਂ ਨੂੰ ਇਨਾਮ ਲੱਗਦੇ ਨੇ ਤਾਂ ਆਉਂਦੇ ਨੇ।
ਹੂੰ
ਮਲੇਰਕੋਟਲੇ ਦੇ ਵਿੱਚ ਇਸ ਟਾਈਮ ਤਿੰਨ ਚਾਰ ਲਾਟਰੀ ਵਾਲੇ ਨੇ, ਠੀਕ ਹੈ, ਜਿਹੜੇ ਮੇਰੇ ਤੋਂ ਪਹਿਲਾਂ ਦੇ ਕੰਮ ਕਰ ਰਹੇ ਨੇ, ਵੀਹ ਵੀਹ ਸਾਲ ਹੋ ਗਏ ਉਹਨਾਂ ਨੂੰ ਟਿਕਟਾਂ ਵੇਚਦਿਆਂ ਨੂੰ, ਕਦੇ ਕਿਸੇ ਕੋਲੋਂ ਪ੍ਰਾਈਜ਼ ਨਹੀਂ ਲੱਗਿਆ।
ਜੀ। ਹੂੰ
ਪੰਡਤ ਲਾਟਰੀ ਮਲੇਰਕੋਟਲਾ ਨੂੰ ਦੋ ਮਹੀਨੇ ਹੋਏ ਨੇ ਜੀ ਹਲੇ ਤੇ ਗਿਆਰਾਂ ਲੱਖ ਪਤੀ ਬਣ ਗਏ। ਹੁਣ ਦੱਸੋ ਮੈਂ ਭਰਮਾ ਰਿਹਾ ਜਾਂ ਕੀ ਕਰ ਰਿਹਾ?
ਤੁਹਾਡੇ ਤੁਹਾਡੇ ਕੋਲ ਕਿਹੜੀ ਜਾਦੂ ਦੀ ਛੜੀ ਹੈ ਫਿਰ?
ਜਾਦੂ ਸੜੀ ਮੈਂ ਤੁਹਾਨੂੰ ਦੱਸੀ, ਚਾਹੇ ਤਾਂ ਮੇਰਾ ਲੱਕ ਲਾ ਲਓ ਜੀ ਇਹਨੂੰ, ਚਾਹੇ ਮੈਂ ਆਪਣਾ ਦੇਖੋ, ਇੱਕ ਤਾਂ ਅਸੀਂ ਇਹ ਕਹਿੰਦੇ ਹਾਂ ਤੇ ਵਿਸ਼ਵਾਸ ਕਰਦੇ ਕੁੰਡਲੀ ਤੇ, ਠੀਕ ਹੈ।
ਹੂੰ ਅੱਛਾ।
ਕਸਟਮਰ ਦਾ ਅਸੀਂ ਡੇਟ ਆਫ ਬਰਥ ਲੈਂਦੇ ਹਾਂ, ਜਨਮ ਦਾ ਟਾਈਮ ਲੈਂਦੇ ਹਾਂ, ਕੁੰਡਲੀ ਬਣਾ ਕੇ ਜੋ ਉਹਨਾਂ ਦੇ ਲੱਕੀ ਅੰਕ ਨਿਕਲਦੇ ਨੇ ਉਹ ਟਿਕਟ ਦੇ ਵਿੱਚ ਸ਼ਾਮਲ ਹੁੰਦੇ ਨੇ, ਉਹ ਅਗਲੇ ਨੂੰ ਟਿਕਟਾਂ ਦਿੰਦੇ ਹਾਂ ਤੇ ਇਨਾਮ ਵੀ ਲੱਗਦਾ, ਠੀਕ ਹੈ।
ਹੂੰ ਅੱਛਾ। ਫਿਰ ਫਿਲਹਾਲ ਕਿਹੜੀ ਰਾਸ਼ੀ ਚੱਲ ਰਹੀ ਐਕਟਿਵ?
ਇਸ ਟਾਈਮ ਕੁੰਭ ਰਾਸ਼ੀ ਤੇ ਕੰਨਿਆ ਰਾਸ਼ੀ ਵਿੱਚ ਇਨਾਮ ਜਾ ਰਹੇ ਨੇ ਅੱਠਵੇਂ ਮਹੀਨੇ ਤੱਕ। ਕੁੰਭ ਤੇ ਕੰਨਿਆ ਯਾਨੀ ਪਹਿਲਾਂ ਸੱਤਵੇਂ ਮਹੀਨੇ ਤੱਕ ਸੀ, ਹੁਣ ਇੱਕ ਮਹੀਨਾ ਹੋਰ ਅੱਗੇ ਹੋਇਆ, ਗ੍ਰਹਿ ਬਦਲਦੇ ਰਹਿੰਦੇ ਨੇ ਤੇ ਅੱਠਵੇਂ ਮਹੀਨੇ ਤੱਕ ਯਾਨੀ ਜਿੰਨੇ ਵੀ ਡਰਾਅ ਨੇ ਰੱਖੜੀ ਬੰਪਰ ਦੇ ਕੁੰਭ ਤੇ ਕੰਨਿਆ 'ਚ ਜਾਣਗੇ।
ਅੱਛਾ।
ਇੱਕ ਸੱਤ ਜੂਨ ਨੂੰ ਡਰਾਅ ਹੋਇਆ ਸੀ, ਸ਼ਾਇਦ ਤੁਸੀਂ ਉਹਦੀ ਮੇਰੀ ਵੀਡੀਓ ਵੀ ਕਰੀ ਸੀ ਲੁਧਿਆਣੇ, ਉਹਦੇ ਵਿੱਚ ਅਸੀਂ ਇਹ ਗੱਲ ਕਹੀ ਵੀ ਕੁੰਭ ਰਾਸ਼ੀ ਲਈ ਸਪੈਸ਼ਲਿਟੀ ਟਿਕਟ ਆ, ਇਨਾਮ ਵੀ ਕੁੰਭ ਨੂੰ ਲੱਗੂਗਾ।
ਹੂੰ ਜੀ ਬਿਲਕੁਲ। ਹੂੰ
ਉਹਦੇ ਵਿੱਚ ਜਿੰਨੇ ਵੀ ਇਨਾਮ ਲੱਗੇ ਨੇ ਕੁੰਭ ਰਾਸ਼ੀ ਨੂੰ ਲੱਗੇ ਤੇ ਲੱਗੇ ਵੀ ਸਾਡੀ ਵਿੱਚ ਹੀ ਟਿਕਟ, ਜਿਹਨੂੰ ਕਿਸੇ ਹੋਰ ਲਾਟਰੀ ਵਾਲੇ ਕੋਲੋਂ ਇਨਾਮ ਹੀ ਨਹੀਂ ਲੱਗਿਆ ਉਦੋਂ, ਠੀਕ ਹੈ।
ਅੱਛਾ।
ਤੇ ਇਸ ਵਾਰ ਵੀ ਖਾਸ ਮੇਰਾ ਮਨ ਕਹਿ ਰਿਹਾ ਵੀ ਇੱਦਾਂ ਹੀ ਹੋਣਾ, ਆਹ ਬੰਪਰ ਦੇ ਵਿੱਚ ਤਿੰਨ ਕਰੋੜ ਵਾਲੇ 'ਚ ਜਿਹੜਾ ਰਥ ਯਾਤਰਾ ਬੰਪਰ, ਇਹ ਲੱਗਣਾ ਵੀ ਕੁੰਭ ਨੂੰ ਆ ਤੇ ਲੱਗਣਾ ਵੀ ਪੰਡਤ ਲਾਟਰੀ ਕੋਲੋਂ।
ਹੂੰ ਅੱਛਾ ਅੱਛਾ, ਕੁੰਭ ਪੱਕਾ ਕੁੰਭ ਰਾਸ਼ੀ ਨੂੰ ਲੱਗਣਾ।
ਦੇਖੋ ਜੀ, ਮੈਂ ਝੂਠ ਬੋਲ ਦੂੰਗਾ ਤੁਹਾਨੂੰ ਕਹਿ ਦੂੰ ਔਨ ਰਿਕਾਰਡ ਕੈਮਰੇ ਤੇ ਆ, ਪਿਛਲੀਆਂ ਵੀਡੀਓ ਵੀ ਕੱਢ ਕੇ ਦੇਖ ਲਓ, ਜੋ ਕਿਹਾ ਹੁਣ ਤੱਕ ਸੱਚ ਹੋਇਆ, ਠੀਕ ਹੈ।
ਹੂੰ ਸੋ ਸੋ ਕੁੰਭ ਰਾਸ਼ੀ ਵਾਲੇ ਜ਼ਰੂਰ ਇਹ ਰਥ ਯਾਤਰਾ ਬੰਪਰ ਆਫਰ ਜ਼ਰੂਰ ਅਵੇਲ ਕਰਨ, ਕਿਉਂਕਿ ਕੀ ਪਤਾ ਤੁਹਾਡੀ ਲਾਟਰੀ ਲੱਗ ਜੇ ਤੇ ਲੱਖਪਤੀ ਤਾਂ ਬਣ ਹੀ ਜਾਓ, ਕਰੋੜਪਤੀ ਜੇ ਨਾ ਬਣੋਗੇ ਤਾਂ ਤਾਂ ਵੀ ਲੱਖਪਤੀ ਤਾਂ ਬਣ ਹੀ ਜਾਓਗੇ। ਸੋ ਹੋਰ ਕੀ ਲੈ ਕੇ ਆਏ ਹੋ ਤੁਸੀਂ?
ਇਸ ਤੋਂ ਇਲਾਵਾ ਜੀ ਇੱਕ ਕਰੋੜ ਰੁਪਏ ਦਾ ਪ੍ਰਾਈਜ਼ ਆ ਆਹ ਵਾਲੀ ਟਿਕਟ ਦੇ ਵਿੱਚ, ਪਰ ਇਹ ਟਿਕਟ ਦੀ ਜਿਹੜੀ ਕੀਮਤ ਆ ਦੋ ਹਜ਼ਾਰ ਰੁਪਈਆ।
ਅੱਛਾ, ਠੀਕ ਹੈ।
ਹੁਣ ਕਸਟਮਰ ਸੋਚਣਗੇ ਪੰਜ ਸੌ ਸੱਤ ਕਰੋੜ ਆ, ਪੰਜ ਸੌ 'ਚ ਤਿੰਨ ਕਰੋੜ ਆ, ਇਹਦੇ ਵਿੱਚ ਦੋ ਹਜ਼ਾਰ 'ਚ ਇੱਕ ਕਰੋੜ ਆ।
ਅੱਛਾ।
ਇਹਦੀ ਟਿਕਟ ਦੀ ਖੂਬੀ ਇਹ ਆ ਵੀ ਜਿਹੜੀ ਟਿਕਟ ਪ੍ਰਿੰਟ ਹੋਈ ਆ ਚਾਰ ਸੀਰੀਜ਼ਾਂ 'ਚ ਹੋਈ ਆ, A B C D।
ਹੂੰ Okay.
ਇੱਕ ਸੀਰੀਜ਼ ਦੀ ਦਸ ਹਜ਼ਾਰ ਟਿਕਟਾਂ, ਟੋਟਲ ਚਾਲੀ ਹਜ਼ਾਰ ਟਿਕਟ ਦੇ ਵਿੱਚੋਂ ਇਨਾਮ ਨਿਕਲਣ ਜਾ ਰਿਹਾ।
ਹੂੰ
ਇਨਾਮ ਲੱਗਣ ਦੇ ਚਾਂਸ ਜ਼ਿਆਦਾ ਨੇ ਤੇ ਇਸ ਵਾਰ ਕੁੰਭ ਰਾਸ਼ੀ ਲਈ ਸਪੈਸ਼ਲੀ, ਠੀਕ ਹੈ।
ਅੱਛਾ।
ਇਸ ਤੋਂ ਇਲਾਵਾ ਇੱਕ ਪੰਜਾਬ ਸਰਕਾਰ ਪਹਿਲੀ ਵਾਰ ਟਿਕਟ ਦੇ ਰਹੀ ਆ ਹਜ਼ਾਰ ਰੁਪਈਆ ਮੰਥਲੀ ਲੋਟਰੀ, ਜਿਹਦੀ ਸਾਡੇ ਕੋਲ ਹਾਲੇ ਸਨੈਪ ਆਈ ਹੈ, ਟਿਕਟ ਸਾਡੇ ਕੋਲ ਘੰਟੇ ਡੇਢ ਘੰਟੇ ਤੱਕ ਆ ਜਾਏਗੀ।
ਹੂੰ ਅੱਛਾ।
ਪਹਿਲੀ ਵਾਰ ਟਿਕਟ ਮਾਰਕੀਟ 'ਚ ਆ ਰਹੀ ਆ, ਤੇ ਇਹਦਾ ਪੰਜਾਹ ਲੱਖ ਰੁਪਏ ਦਾ ਪ੍ਰਾਈਜ਼ ਆ ਤੇ ਪੰਜਾਹ ਹਜ਼ਾਰ ਟਿਕਟ ਪ੍ਰਿੰਟ ਹੋਈ ਹੈ, ਠੀਕ ਹੈ।
ਹੂੰ ਠੀਕ ਹੈ।
ਪਰ ਜਿਹੜੀ ਇਹਦੀ ਰਾਸ਼ੀ ਚ ਆ ਵੀ ਕਿਹੜੀ ਰਾਸ਼ੀ ਨਾਮ ਜਾਣਾ, ਉਹ ਮੈਂ ਅਜੇ ਅਨਾਉਂਸ ਨਹੀਂ ਕਰ ਸਕਦਾ, ਕਿਉਂਕਿ ਅਸੀਂ ਇਹਦੇ ਬਾਰੇ ਅਜੇ ਸਰਚ ਨਹੀਂ ਕਰੀ।
ਹੂੰ ਹੂੰ
ਤੇ ਇਹ ਵੀ ਟਿਕਟ ਆ ਗਈ ਹਜ਼ਾਰ ਰੁਪਏ ਦੀ ਆ ਪੰਜਾਬ ਦੀ। ਤੇ ਬਾਕੀ ਜਿਹੜੇ ਕੁੰਭ ਤੇ ਕੰਨਿਆ ਰਾਸ਼ੀ ਵਾਲੇ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ, ਜਦ ਤੁਸੀਂ ਟਿਕਟ ਸਾਡੇ ਕੋਲ ਪਾਉਣ ਆਉਣੇ ਹੋ, ਦੋ ਸੌ ਕਿਲੋਮੀਟਰ, ਢਾਈ ਸੌ, ਤਿੰਨ ਸੌ ਤੋਂ ਆਉਣੇ ਹੋ, ਦੋ ਘੰਟੇ ਵੇਟ ਕਰਦੇ ਹੋ ਨਾ, ਉਹਦੇ ਹਿਸਾਬ ਨਾਲ ਤੁਸੀਂ ਆਪਣਾ ਕੰਬੋ ਪੈਕ ਪਾ ਕੇ ਜਾਓ, ਜੋ ਸਾਡੇ ਕੋਲ ਪੱਚੀ ਸੌ, ਪਚਵੰਜਾ ਸੌ ਚ ਕੰਬੋ ਪੈਕ ਆ।
ਹੂੰ ਹੂੰ ਠੀਕ ਹੈ।
ਕਿਉਂਕਿ ਤੁਸੀਂ ਰਥ ਯਾਤਰਾ ਬੰਪਰ ਪਾਉਣਾ ਹੈ, ਦੋ ਘੰਟੇ ਵੇਟ ਕਰੀਏ, ਤੇਲ ਫੂਕਿਆ ਨਾ, ਤੇ ਉਹਦੇ ਵਿੱਚ ਕੀ ਹੁੰਦਾ, ਪੱਚੀ ਸੌ ਵਾਲੇ 'ਚ ਅਸੀਂ ਰਥ ਆਪਣੇ ਰੱਖੜੀ ਬੰਪਰ ਵੀ ਨਾਲ ਐਡ ਕਰ ਦਿੰਦੇ ਆ, ਦੋ ਸੌ ਵਾਲੀ ਟਿਕਟ ਵੀ ਐਡ ਕਰ ਦਿੰਦੇ ਆ, ਤੇ ਇੱਕ ਆ ਜਿਹੜੀ ਨਿੱਕੀ ਜਿਹਦੇ ਵਿੱਚ ਸਾਡੇ ਕੋਲ ਡੇਲੀ ਲੱਖਪਤੀ ਬਣਦੇ ਨੇ ਛੇ ਰੁਪਏ ਵਾਲੀਆਂ, ਇਹ ਵੀ ਐਡ ਕਰ ਦਿੰਦੇ ਆ।
ਹੂੰ ਠੀਕ ਹੈ।
ਵੀ ਤੁਹਾਡਾ ਗੇਟ ਇਹਦੇ ਵਿੱਚੋਂ ਹੀ ਨਿਕਲਿਆ ਤੇ ਵੀ ਕਸਟਮਰ ਦਾ ਇੱਕ ਗੇੜਾ ਬਚ ਜਾਂਦਾ, ਠੀਕ ਹੈ।
ਅੱਛਾ, ਮਤਲਬ ਹੁਣ ਜਿਹੜਾ ਇਨਾਮ ਨਿਕਲਿਆ ਇਹਦੇ ਚੋਂ ਹੀ ਨਿਕਲਿਆ। ਹੂੰ ਹੂੰ
ਇਸ ਕਰਕੇ ਅਸੀਂ ਕਹਿੰਦੇ ਪੱਚੀ ਸੌ ਵਾਲਾ ਕੰਬੋ ਪੈਕ ਪਾ ਕੇ ਜਾਓ, ਪਚਵੰਜਾ ਸੌ ਵਾਲਾ।
ਹੂੰ
ਜੇਕਰ ਇਹਨਾਂ ਦੀ ਜੇਬ ਇਜਾਜ਼ਤ ਨਹੀਂ ਹੁੰਦੀ, ਫਿਰ ਚਾਹੇ ਸਾਡੇ ਕੋਲ ਦੋ ਸੌ ਵਾਲੀ ਟਿਕਟ ਪਾ ਜਾਓ।
ਅੱਛਾ, ਮਤਲਬ ਇਹ ਛੋਟਾ ਪੈਕੇਟ ਵੱਡਾ ਧਮਾਕਾ ਵੀ ਹੋ ਸਕਦਾ ਹੈ।
ਹਾਂਜੀ ਹਾਂਜੀ, ਇੱਦਾਂ ਹੀ ਹੈ ਮੈਡਮ ਇਹ, ਠੀਕ ਹੈ।
ਹੂੰ
ਬਾਕੀ ਨਾਮ ਲੱਗਣਗੇ ਤੁਹਾਡੇ ਸਾਹਮਣੇ, ਕਿਵੇਂ ਅਸੀਂ ਹੁਣ ਦੋ ਮਹੀਨੇ ਗਿਆਰਾਂ ਲੱਖ ਪਤੀ ਬਣਾਏ ਨੇ। ਕਿਸੇ ਲੋਟਰੀ ਵਾਲੇ ਕੋਲ ਗਿਆਰਾਂ ਲੱਖ ਪਤੀ ਦੋ ਮਹੀਨੇ 'ਚ ਨਹੀਂ ਬਣੇ, ਰਿਕਾਰਡ ਆ।
ਹੂੰ
ਤੇ ਬਾਕੀ ਜਿਹੜੀ ਏਜੰਸੀ ਦਾ ਅਸੀਂ ਕੰਮ ਕਰ ਰਹੇ ਹਾਂ ਭਨੋਟ ਇੰਟਰਪ੍ਰਾਈਜ਼, ਉਹਨਾਂ ਦਾ ਵੀ ਆਲ ਇੰਡੀਆ ਰਿਕਾਰਡ ਆ ਵੀ ਉਹਨਾਂ ਜਿੰਨੇ ਕਿਸੇ ਨੇ ਕਰੋੜਪਤੀ ਨਹੀਂ ਬਣਾਏ। ਸਾਡੀ ਏਜੰਸੀ ਡੇਢ ਸੌ ਤੋਂ ਪਲੱਸ ਕਰੋੜਪਤੀ ਬਣ ਚੁੱਕਿਆ, ਇੱਕ ਹਜ਼ਾਰ ਤੋਂ ਪਲੱਸ ਲੱਖਪਤੀ ਬਣ ਰਿਹਾ, ਤੇ ਉਹ ਸਟਾਕਿਸਟ ਦੇ ਵਿੱਚ ਮੱਲਾਂ ਮਾਰ ਰਹੇ ਨੇ।
ਅੱਛਾ।
ਤੇ ਇਧਰ ਪੰਡ ਲੋਟਰੀ ਮਲੇਰਕੋਟਲਾ ਰਿਟੇਲਰ ਦੇ ਵਿੱਚ ਸਾਰਿਆਂ ਨੂੰ ਵੱਧ ਇਨਾਮ ਦੇ ਰਿਹਾ।
ਹੂੰ
ਗਿਆਰਾਂ ਲੱਖ ਪਤੀ ਜੇ ਕਿਸੇ ਕੋਲ ਬਣੇ ਤਾਂ ਔਨ ਕੈਮਰਾ ਕਹਿ ਦੇਣ ਦੋ ਮਹੀਨਿਆਂ 'ਚ ਸਾਡੀ ਏਜੰਸੀ 'ਚ ਬਣੇ ਨੇ, ਅਸੀਂ ਕਹਿੰਦੇ ਹਾਂ ਜੀ।
ਹੂੰ
ਤੇ ਹੋਰ ਵੀ ਬਣਨੇ।
ਤੁਹਾਨੂੰ ਅਗਰ ਕਿਸੇ ਨੇ ਆ ਕੇ ਮਿਲਣਾ ਹੋਵੇ ਤੇ ਕਿੱਥੇ ਆ ਕੇ ਮਿਲ ਸਕਦੇ ਤੁਹਾਨੂੰ?
ਦੇਖੋ ਜੀ, ਸਾਨੂੰ ਮਿਲਣਾ ਮਲੇਰਕੋਟਲੇ ਰਾਜੇ ਦਾ ਬਾਗ, ਜਿੱਥੇ ਰਾਜੇ ਦਾ ਮਹਿਲ ਬਣਿਆ ਹੋਇਆ, ਠੀਕ ਹੈ।
ਹੂੰ
ਜੇਕਰ ਤੁਸੀਂ ਰੋਡ ਦੇ ਥਰੂ ਆਉਣੇ ਹੋ ਬਾਹਰੋਂ, ਜਿੱਦਾਂ ਲੁਧਿਆਣੇ ਤੋਂ ਆ ਰਹੇ ਹੋ, ਖੰਨੇ ਤੋਂ ਆ ਰਹੇ ਹੋ, ਤਾਂ ਜਰਗ ਚੌਂਕ ਪੁਲ ਨਹੀਂ ਚੜ੍ਹਨਾ, ਪੁਲ ਦੇ ਨੀਚੇ ਜਰਗ ਚੌਂਕ ਪੈਟਰੋਲ ਪੰਪ ਦੇ ਨਾਲ ਐਂਟਰ ਹੋਵੋ, ਰਾਜੇ ਦਾ ਬਾਗ ਸ਼ੁਰੂ ਹੁੰਦਾ। ਉੱਥੇ ਆ ਕੇ ਅੰਬਾਲਾ ਅੱਖਾਂ ਦਾ ਹਸਪੀਟਲ ਹੈ, ਖੇੜੀ ਬ੍ਰਦਰ ਬੂਟ ਹਾਊਸ ਆ, ਉੱਥੇ ਤੁਹਾਨੂੰ ਪੰਡ ਲਾਟਰੀ ਮਲੇਰਕੋਟਲਾ ਦਾ ਆਫਿਸ ਮਿਲੂਗਾ।
ਹੂੰ ਹੂੰ ਜੀ
ਜੇਕਰ ਤੁਸੀਂ ਬਾਜ਼ਾਰ ਵਿੱਚ ਦੀ ਆ ਰਹੇ ਹੋ, ਜਿੱਦਾਂ ਰਾਏਕੋਟ ਸਾਈਡ ਤੋਂ ਆ ਰਹੇ ਹੋ, ਬੱਸ ਸਟੈਂਡ ਹੋ ਕੇ, ਤਾਂ ਮਲਤਾਨੀ ਚੌਂਕ ਆ ਜਾਓ ਜੀ।
ਜੀ
ਮਲਤਾਨੀ ਚੌਂਕ ਦੇ ਨਾਲ ਹੀ ਰਾਜੇ ਦਾ ਬਾਗ ਸ਼ੁਰੂ ਹੋ ਜਾਂਦਾ ਜੀ।
ਠੀਕ ਹੈ।
ਜੇਕਰ ਤੁਸੀਂ ਸੰਗਰੂਰ ਸਾਈਡ ਤੋਂ ਆ ਰਹੇ ਹੋ ਤਾਂ ਗੁਰਦੁਆਰਾ ਹਾਦਾ ਨਾਰਾ ਆਓ, ਉਹਦੇ ਨਾਲ ਹੀ ਗਲੀ ਚੌਕ ਬੈਕ ਸਾਈਡ ਤੇ ਪੰਡ ਲਾਟਰੀ ਮਲੇਰਕੋਟਲਾ ਜਾਂਦੀ ਹੈ। ਹੋਰ ਦੱਸੋ।
ਠੀਕ। ਅ, ਇਸ ਤੋਂ ਇਲਾਵਾ ਕਿਸੇ ਕਿਹੜੇ ਕਿਹੜੇ ਸ਼ਹਿਰਾਂ 'ਚ ਮਿਲਦੇ ਹੋ?
ਇਸ ਤੋਂ ਇਲਾਵਾ ਜੀ ਸ਼ਨੀਵਾਰ ਦਾ ਦਿਨ ਹੈਗਾ ਸਾਡਾ ਲੁਧਿਆਣੇ ਘੰਟਾ ਘਰ ਜੀਟੀਬੀ ਮਾਰਕੀਟ, ਦੁਕਾਨ ਨੰਬਰ ਚਾਲੀ ਦੇ ਉੱਪਰ ਟੋਕਨ ਲੱਗਦਾ, ਠੀਕ ਹੈ ਜੀ।
ਠੀਕ ਹੈ ਜੀ।
ਤੇ ਮੰਗਲਵਾਰ ਦਾ ਦਿਨ ਸਾਡਾ ਬਠਿੰਡਾ ਸ਼ਹਿਰ ਦਾ, ਬਠਿੰਡੇ ਆਪਣੇ ਹਾਜੀ ਰਤਨ ਰੋਡ, ਸਬਜ਼ੀ ਮੰਡੀ, ਦੁਕਾਨ ਨੰਬਰ ਬਿਆਲੀ ਵੀਹ, ਉੱਥੇ ਜਾ ਕੇ ਮੰਗਲਵਾਰ ਦੇ ਦਿਨ ਮਿਲ ਸਕਦਾ, ਬਾਕੀ ਦਿਨ ਮਲੇਰਕੋਟਲਾ।
ਠੀਕ, ਬਹੁਤ ਬਹੁਤ ਧੰਨਵਾਦ ਸਰ। ਸੋ ਹੁਣ ਜੇ ਤੁਸੀਂ ਵੀ ਲਾਟਰੀ ਪਾਣੀ ਹੈ, ਨੌਕਰੀ ਕਰਕੇ ਅੱਕ ਚੁੱਕੇ ਹੋ, ਬਿਜ਼ਨਸ 'ਚ ਘਾਟਾ ਪੈ ਗਿਆ ਹੈ ਜਾਂ ਕਿਸੇ ਵੀ ਤਰ੍ਹਾਂ ਦਾ, ਹੁਣ ਤ- ਆਪਣਾ ਲੱਕ ਅਜ਼ਮਾਨਾ ਹੈ, ਤਾਂ ਆਪਣੀ ਭੂਆ, ਮਾਸੀ, ਚਾਚੀ, ਤਾਈ, ਜਿਹੜੀ ਵੀ ਤੁਹਾਡੇ ਲਈ ਲੱਕੀ ਹੈ, ਜਿਹੜਾ ਤੁਹਾਡਾ ਲੱਕੀ ਚਾਮ ਹੈ, ਉਹਦੇ ਨਾਮ ਤੇ ਤੁਸੀਂ ਲਾਟਰੀ ਪਾ ਸਕਦੇ ਹੋ ਤੇ ਆਪਣੀ ਕਿਸਮਤ ਅਜ਼ਮਾ ਸਕਦੇ ਹੋ। ਕਿੱਥੇ ਆਉਣਾ ਪਏਗਾ? ਪੰਡਤ ਲੋਟਰੀ ਏਜੰਸੀ ਤੇ। ਸੋ ਸਰਦਾਰ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਪਹਿਲੇ ਅਹ, ਵੀਰ ਜੀ ਕਿੱਥੋਂ ਆਏ ਹੋ?
ਮੰਡੀ ਗੋਬਿੰਦਗੜ੍ਹ ਤੋਂ ਜੀ।
ਅੱਛਾ, ਤੁਹਾਡਾ ਇਨਾਮ ਨਿਕਲਿਆ?
ਹਾਂਜੀ।
ਕਿਹੜਾ ਨਿਕਲਿਆ ਤੁਹਾਡਾ ਇਨਾਮ?
ਛੇ ਕਰੋੜ, ਇੱਕ ਕਰੋੜ ਵਾਲਾ ਜੀ।
ਅੱਛਾ, ਤੇ ਅ, ਦੇਖ ਸਕਦੇ ਹੋ ਪੰਡਤ ਲੋਟਰੀ ਵਾਲੇ ਦੇ ਸਟੋਰ ਤੋਂ ਇਹਨਾਂ ਨੇ ਲੋਟਰੀ ਲਿੱਤੀ ਸੀ ਤੇ ਇਹਨਾਂ ਦਾ ਇਨਾਮ ਨਿਕਲ ਚੁੱਕਾ। ਕਦੋਂ ਲਿੱਤੀ ਸੀ ਲੋਟਰੀ ਤੁਸੀਂ?
ਕੱਲ੍ਹ ਲਈ ਸੀਗੀ।
ਅੱਛਾ, ਕੱਲ ਲਿੱਤੀ ਤੇ ਅੱਜ ਇਨਾਮ ਨਿਕਲ ਗਿਆ?
ਨਹੀਂ, ਕੱਲ੍ਹ ਨਿਕਲਿਆ ਜੀ। ਕੱਲ੍ਹ, ਹਾਂਜੀ, ਛੇ ਵਜੇ, ਛੇ ਵਜੇ ਵਾਲੀ।
ਕੱਲ ਹੀ ਨਿਕਲ ਗਿਆ, ਅਰੇ ਵਾਹ ਜੀ ਵਾਹ। ਅੱਛਾ, ਤੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਹਾਂਜੀ।
ਦੇ ਪਰਿਵਾਰ ਵਾਲਿਆਂ ਦਾ ਕੀ ਰਿਐਕਸ਼ਨ ਸੀਗਾ?
ਬਹੁਤ ਜ਼ਿਆਦਾ ਜੀ। ਉਹਨਾਂ ਵੀ ਬਹੁਤ ਵਧੀਆ ਸਾਰਿਆਂ ਦੇ।
ਸਾਰੇ ਖੁਸ਼ ਨੇ ਪੂਰੀ ਤਰ੍ਹਾਂ?
ਹਾਂਜੀ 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 ਬਿਲਕੁਲ।
ਤੇ ਹੁਣ ਤੁਸੀਂ ਇੱਥੇ ਕਲੇਮ ਕਰਨ ਆਏ ਹੋ ਆਪਣਾ ਜਿਹੜਾ ਪ੍ਰਾਈਜ਼ ਮਨੀ ਹੈ?
ਹਾਂਜੀ ਹਾਂਜੀ।
ਅੱਛਾ, ਤੇ ਕਿੱਥੋਂ ਸੁਣਿਆ ਸੀ ਤੁਸੀਂ ਪੰਡਤ ਲੋਟਰੀ ਵਾਲੇ ਦਾ?
ਫੇਸਬੁੱਕ 'ਤੇ ਦੇਖ ਦਿੰਦੇ ਸੀਗੇ।
ਅੱਛਾ ਅੱਛਾ, ਤੁਸੀਂ ਸਪੈਸ਼ਲੀ ਮੰਡੀ ਗੋਬਿੰਦਗੜ੍ਹ ਤੋਂ ਟਿਕਟ ਪਾਉਣ ਲਈ ਆਏ ਸੀਗੇ?
ਹਾਂਜੀ। ਹਾਂਜੀ ਹਾਂਜੀ, ਨਹੀਂ ਪਾਈ ਤਾਂ ਅਸੀਂ ਔਨਲਾਈਨ ਉੱਥੇ।
ਅੱਛਾ।
ਹਾਂਜੀ, ਪੇਮੈਂਟ ਲੈਣ ਆਏ ਵਗੈਰਾ ਜੀ।
ਅੱਛਾ ਅੱਛਾ ਅੱਛਾ, ਚਲੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੁਹਾਨੂੰ ਕਿ ਤੁਹਾਡਾ ਇਨਾਮ ਨਿਕਲਿਆ, ਤੇ ਉਮੀਦ ਕਰਦੇ ਹਾਂ ਸਾਰਿਆਂ ਦਾ ਹੀ ਇਦਾਂ ਹੀ ਇਨਾਮ ਨਿਕਲੇ, ਕਿਉਂਕਿ ਪੋਸੀਬਲ ਨਹੀਂ ਹੁੰਦਾ ਕਿਉਂਕਿ ਸਾਰਿਆਂ ਦੇ ਵਿੱਚ ਕਿਸੇ ਇੱਕ ਦਾ ਹੀ ਨਿਕਲਣਾ ਹੁੰਦਾ ਹੈ।
ਹਾਂਜੀ। ਧੰਨਵਾਦ ਜੀ।
ਪਰ ਫਿਰ ਵੀ ਚਲੋ ਬਹੁਤ ਬਹੁਤ ਮੁਬਾਰਕਾਂ ਵੀਰ ਜੀ ਤੁਹਾਨੂੰ।
ਹਾਂਜੀ। ਤੁਹਾਨੂੰ ਬਹੁਤ ਬਹੁਤ ਸ਼ੁ।
ਮਾਤਾ ਜੀ, ਕਿੱਥੋਂ ਆਏ ਹੋ ਤੁਸੀਂ?
ਲੁਧਿਆਣੇ ਤੋਂ।
ਅੱਛਾ, ਤੁਸੀਂ ਇੱਥੇ ਪੰਡਤ ਲੋਟਰੀ ਏਜੰਸੀ ਤੇ ਪਹੁੰਚੇ ਹੋ, ਇਹ ਕੀ ਇੱਛਾ ਸੀਗੀ ਵੀ ਹਾਂ ਲਾਟਰੀ ਪਾਣੀ ਹੈ?
ਲੈਟਰੀ ਪਾਉਣੀ ਆ, ਕਰਜ਼ਾ ਵੀ ਲਾਹੁਣਾ, ਮਕਾਨ ਵੀ ਲੈਣਾ।
ਅੱਛਾ ਅੱਛਾ, ਅ, ਕਰਜ਼ਾ ਚੜਿਆ ਹੋਇਆ ਤਾਂ ਲਾਟਰੀ ਪਾਣੀ ਹੈ।
ਤੇ ਮਕਾਨ ਵੀ ਲੈਣਾ।
ਉਮੀਦ ਹਾਂ, ਅੱਛਾ, ਮਕਾਨ ਵੀ ਲੈਣਾ ਹੈ।
ਹਾਂ ਹਾਂ।
ਮਤਲਬ ਮਨ ਦੇ ਵਿੱਚ ਆਸ ਹੈ ਕਿ ਲਾਟਰੀ ਨਿਕਲੂਗੀ ਤੇ ਦੋਨੋਂ ਕੰਮ ਸਵਰ ਜੂਗੇ।
ਨਿਕਲ ਹਾਂ ਹਾਂ।
ਅੱਛਾ, ਤੇ ਤਾਂ ਆਏ ਹੋ।
ਤਾਂ ਆਸਾਂ ਨਾਲ ਹੀ ਆਈਦਾ ਹੈ ਨਾ।
ਬਿਲਕੁਲ।
ਜੇ ਬਾਬਾ ਜੀ ਆਸ ਪੂਰੀ ਕਰ ਦੇਣਗੇ, ਕੋਈ ਗੱਲ ਨਹੀਂ।
ਅੱਛਾ, ਹੂੰ, ਜ਼ਰੂਰ ਜ਼ਰੂਰ, ਪਰਮਾਤਮਾ ਸਭ ਦੀ ਆਸ ਪੂਰੀ ਕਰਦਾ ਹੈ।
ਹਾਂ ਹਾਂ, ਆਸ ਪੂਰੀ ਕਰੇ।
ਅ, ਉਮੀਦ ਰੱਖ ਕੇ ਇਨਸਾਨ ਹਰ ਕੰਮ ਕਰਦਾ ਹੈ, ਤੇ ਉਹ ਕਹਿੰਦੇ ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ ਹੀ ਕੰਮ ਹੁੰਦੇ ਆ।
ਹਾਂ ਹਾਂ।
ਸੋ ਇਹ ਕੰਮ ਜਿਹੜਾ ਸ਼ੌਂਕ ਨਾਲ ਬੰਦਾ ਨਾਲੇ ਕਰ ਵੀ ਲੈਂਦਾ ਹੈ ਤੇ
ਅਸੀਂ ਸਾਡਾ ਮਕਾਨ ਬਣ ਜੂ, ਕਿਸੇ ਨੂੰ ਹੋਰ ਵੀ ਹੈ ਨਾ, ਕਿਸੇ ਗਰੀਬ ਗੁਰਬੇ ਨੂੰ ਦੱਸਾਂਗੇ, ਭੇਜਾਂਗੇ, ਉਹਨਾਂ ਦਾ ਵੀ ਬਣੇ।
ਬਿਲਕੁਲ ਬਿਲਕੁਲ। ਹੂੰ, ਬਿਲਕੁਲ। ਹੂੰ,
ਬਾਬਾ ਜੀ ਸਾਰਿਆਂ ਦਾ ਹੀ ਭਲਾ ਕਰਨ ਬਸ।
ਠੀਕ ਹੈ ਮਾਤਾ ਜੀ।
ਹਾਂ।
ਅ, ਸਤਿ ਸ਼੍ਰੀ ਅਕਾਲ ਅੰਕਲ ਜੀ, ਕਿੱਧਰੋਂ ਆਏ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਅਸੀਂ ਨਾਰੀਕੇ ਤੋਂ ਆਏ ਹਾਂ ਜੀ।
ਅੱਛਾ, ਅ, ਪੰਡਤ ਲੋਟਰੀ ਏਜੰਸੀ ਦਾ ਕਿੱਥੋਂ ਪਤਾ ਚੱਲਿਆ ਸੀ?
ਹਾਂਜੀ। ਅਸੀਂ ਇਹ ਤੋਂ ਦੇਖਿਆ ਸੀਗਾ ਜੀ, ਆਪਣੇ ਮੋਬਾਇਲ ਤੋਂ।
ਮੋਬਾਈਲ ਤੋਂ ਦੇਖਿਆ ਸੀ।
ਹਾਂਜੀ ਹਾਂ।
ਅ, ਕਿਹੜੇ ਮਨ ਦੇ ਵਿੱਚ ਆਸ ਲੈ ਕੇ ਆਏ ਹੋ ਵੀ ਆਹ ਕੰਮ ਪੂਰਾ ਹੋਊਗਾ ਤਾਂ ਫਿਰ ਤਾਂ ਲਾਟਰੀ ਪਾਣੀ ਅਸੀਂ?
ਉਹ ਆਸ ਤਾਂ ਤੁਹਾਨੂੰ ਪਤਾ ਜੀ ਹੁਣ ਗਰੀਬ ਬੰਦੇ ਦੀਆਂ ਹੁੰਦੀਆਂ ਹੀ ਨੇ।
ਹਾਂ।
ਹਾਂਜੀ ਹਾਂ, ਉਹੀ ਲੈ ਕੇ ਆਇਆ, ਬਾਕੀ ਪਰਮਾਤਮਾ ਦੇ ਵੱਸ ਹੈ ਜੀ।
ਅੱਛਾ, ਉਮੀਦ ਹੈਗੀ ਨਿਕਲੂਗੀ?
ਬਿਲਕੁਲ ਜੀ, ਪੱਕੀ ਉਮੀਦ ਹੈ ਜੀ। ਹਾਂ ਹਾਂਜੀ ਹਾਂ।
ਅੱਛਾ, ਚਲੋ ਹੁਣ ਮ- ਅੱਗੋਂ ਰੱਖੜੀ ਬੰਪਰ ਆ ਰਿਹਾ, ਉਹ ਪਾ ਰਹੇ ਹੋ ਤੁਸੀਂ?
ਹਾਂਜੀ, ਉਹ ਪਾ ਰਹੇ ਹਾਂ, ਬਾਕੀ ਦੂਜਾ ਜਿਹੜਾ ਕੈਂਬੋ ਪੈਕ ਆ ਉਹ ਪਾ ਰਹੇ ਹਾਂ ਜੀ।
ਅੱਛਾ, ਹਾਂ, ਠੀਕ ਹੈ, ਓਕੇ।
ਹਾਂਜੀ, ਪੱਚੀ ਸੌ ਵਾਲਾ। ਹਾਂਜੀ।